ਫ਼ਿਲੌਰ ਵਿੱਚ ਚੋਰੀਆਂ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦਿਨੋਂ-ਦਿਨ ਵੱਧ ਰਹੀਆਂ ਹਨ। ਬੀਤੀ ਰਾਤ ਫ਼ਿਲੌਰ ਦੇ ਨਜ਼ਦੀਕੀ ਮੁਹੱਲਾ ਰਵਿਦਾਸਪੁਰਾ ਵਿਖੇ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ। ਘਰ ਮਾਲਕ ਰਮਨ ਨੇ ਦੱਸਿਆ, ਉਹ ਆਪਣੀ ਭੈਣ ਨਾਲ ਕੱਲ੍ਹ ਸ਼ਾਮ 4 ਵਜੇ ਰੱਖੜੀ ਬੰਨ੍ਹਣ ਲਈ ਕਿਤੇ ਗਏ ਹੋਏ ਸਨ। ਸਵੇਰੇ ਵਾਪਸੀ ਤੇ ਦੇਖਿਆ ਤਾਂ ਘਰ ਦਾ ਤਾਲਾ ਟੁੱਟਿਆ ਹੋਇਆ ਸੀ। ਚੋਰ ਘਰ ਵਿੱਚ ਦਾਖਲ ਹੋ ਕੇ ਬੈੱਡ, ਅਲਮਾਰੀ ਦਾ ਸਮਾਨ ਉਲਟ-ਪੁਲਟ ਕਰ ਚੁੱਕੇ ਸਨ। ਘਰ ਵਿੱਚੋਂ ਸੋਨੇ ਦੀਆਂ ਬਾਲੀਆਂ, ਚਾਂਦੀ ਦੀ ਚੇਨ ਅਤੇ ਬੱਚਿਆਂ ਦੀ ਗੋਲਕ ਵਿੱਚੋਂ 4-5 ਹਜ਼ਾਰ ਰੁਪਏ ਨਕਦ ਗਾਇਬ ਸੀ। ਇਸ ਦੀ ਸੂਚਨਾ ਥਾਣਾ ਫ਼ਿਲੌਰ ਨੂੰ ਦੇ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਮੌਕੇ ਦੀ ਜਾਂਚ ਕੀਤੀ ਗਈ ਹੈ। ਪਰਿਵਾਰ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਫੜ ਕੇ ਉਹਨਾਂ ਨੂੰ ਬਣਦਾ ਇਨਸਾਫ ਦਿਵਾਇਆ ਜਾਵੇ। ਫ਼ਿਲੌਰ ਤੋਂ ਜਗਜੀਤ ਸਿੰਘ ਭੱਟੀ ਦੇ ਨਾਲ ਸੁਰਿੰਦਰ ਕੁਮਾਰ ਸੋਨੂ ਦੀ ਵਿਸ਼ੇਸ਼ ਰਿਪੋਰਟ।
ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਭਾਜੀ ਰਮਨ ਆ।
ਭਾਜੀ, ਪਤਾ ਲੱਗਾ ਵੀ ਤੁਹਾਡੇ ਘਰ ਆ ਜਿਹੜੀ ਰਾਤੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕੀ ਸਾਰਾ ਮਾਮਲਾ?
ਭਾਜੀ, ਇਹ ਮੇਰੇ ਸਿਸਟਰ ਸੀਗੇ, ਸਿਸਟਰ ਮੇਰੇ ਗਏ ਸੀ ਦੋਸਾਂਝ ਖੁਰਦ ਪਿੰਡ ਰੱਖੜੀਆਂ ਤੇ ਗਏ ਸੀਗੇ ਤੇ ਇਹ 4 ਵਜੇ ਤਕਰੀਬਨ ਗਏ ਸੀਗੇ। ਸਵੇਰੇ ਜਦੋਂ ਅਸੀਂ 10 ਕੁ ਵਜੇ ਇੱਥੇ ਆਏ ਤਾਂ ਸਾਡੇ ਇਹ ਜਾਲੀ ਬਾਹਰਲੀ ਟੁੱਟੀ ਹੋਈ ਸੀਗੀ ਤੇ ਅਸੀਂ ਜਦੋਂ ਅੰਦਰ ਜਾ ਕੇ ਦੇਖਿਆ ਤੇ ਸਾਰਾ ਸਾਡਾ ਸਮਾਨ ਖਿਲਾਰਿਆ ਹੋਇਆ ਸੀਗਾ।
ਅੱਛਾ ਜੀ।
ਹਾਂਜੀ।
ਤੇ ਕੀ ਕੀ ਨੁਕਸਾਨ ਹੋਇਆ ਭਾਜੀ?
ਇੱਕ ਕੁੜੀ ਮੇਰੀ ਭੈਣ ਦੀਆਂ ਬਾਲੀਆਂ ਸੀਗੀਆਂ ਤੇ ਨਿਆਣਿਆਂ ਦੇ ਗੋਲਕ 'ਚ ਪੈਸੇ ਸੀਗੇ 4-5 ਹਜ਼ਾਰ ਦੇ ਕਰੀਬ ਤੇ ਇੱਕ ਸੀਗੀ ਚੇਨ ਪ੍ਰਾਹੁਣੇ ਦੀ, ਚਾਂਦੀ ਦੀ ਚੇਨ ਸੀਗੀ ਜੀ।
ਅੱਛਾ ਜੀ।
ਹਾਂਜੀ।
ਅੰਦਾਜ਼ਾ ਟੋਟਲ ਕਿੰਨਾ ਕੁ ਨੁਕਸਾਨ ਹੋਇਆ?
ਅੰਦਾਜ਼ਾ ਭਾਜੀ ਕੁਝ ਕਹਿ ਨਹੀਂ ਸਕਦੇ ਹੁਣ ਆਪਾਂ।
ਸੋਨੇ ਦੀਆਂ ਬਾਲੀਆਂ ਸੀ, ਚਾਂਦੀ ਦੀ ਚੈਨ ਸੀ, 4-5 ਹਜ਼ਾਰ ਰੁਪਇਆ ਗੋਲਕ ਦਾ ਸੀ।
ਹਾਂਜੀ ਹਾਂਜੀ।
ਪੁਲਿਸ ਨੂੰ ਭਾਈ ਸੂਚਨਾ ਦੇ ਦਿੱਤੀ ਹੈ?
ਹਾਂਜੀ, ਪੁਲਿਸ ਵਾਲੇ ਆਏ ਸੀਗੇ, ਮੌਕਾ ਵਾਰਦਾਤ ਦੇ ਗਏ।
ਕੀ ਮੰਗ ਕੀ ਕਰਦੇ ਆ ਪ੍ਰਸ਼ਾਸਨ?
ਮੰਗ ਇਹੀ ਆ ਵੀ ਸਾਨੂੰ ਇਨਸਾਫ ਚਾਹੀਦਾ ਜੀ।